और जो लोग अपने आप को हिंदू कहते हैं वो चौबीस घंटा हिंसा हिंसा हिंसा, नफरत नफरत नफरत, असत्य सत्य असत्य।
ये विषय बहुत गंभीर है। पूरे हिंदू समाज को हिंसक कहना ये गंभीर विषय है।
ਮੈਂ ਸਾਈਨ ਸੂਰੀ, ਮੈਂ ਸ਼ਿਵ ਸੈਨਾ ਟਕਸਾਲੀ ਦਾ ਪੰਜਾਬ ਯੂਥ ਉਪਾਧਿਅਕਸ਼। ਮੈਂ ਅੱਜ ਇੱਕ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਸੀ ਕਿ ਜੋ ਰਾਹੁਲ ਗਾਂਧੀ ਨੇ ਲੋਕ ਸਭਾ ਦੇ ਅੰਦਰ ਇੱਕ ਬਿਆਨ ਦਿੱਤਾ ਹੈ, ਪੂਰੇ ਹਿੰਦੂ ਸਮਾਜ ਨੂੰ ਨੀਵਾਂ ਵਿਖਾਇਆ, ਪੂਰੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜਿਹੜੇ ਹਿੰਦੂ ਆਪਣੇ ਆਪ ਨੂੰ ਹਿੰਦੂ ਕਹਾਉਂਦੇ ਨੇ, ਉਹ ਇੱਕ ਹਿੰਸਕ ਲੋਕ ਨੇ, ਉਹ ਨਫ਼ਰਤ ਨਫ਼ਰਤ ਫੈਲਾਉਂਦੇ ਨੇ ਤੇ ਉਹ ਅਸੱਤਿਆ ਬੋਲਦੇ ਨੇ। ਮੈਂ ਸਮਝਣਾ ਮੈਂ ਸਮਝਦਾ ਵਾਂ ਕਿ ਜਦੋਂ ਤੁਸੀਂ ਇਲੈਕਸ਼ਨ ਲੜਦੇ ਹੋ, ਇਲੈਕਸ਼ਨ ਦੇ ਜਦੋਂ ਲੋਕ ਸਭਾ ਦੇ ਇਲੈਕਸ਼ਨ ਸੀ, ਉਦੋਂ ਆਪਣੇ ਆਪ ਨੂੰ ਜਨੇਊਧਾਰੀ, ਹਿੰਦੂ, ਕਸ਼ਮੀਰੀ ਪੰਡਤ, ਪਤਾ ਨਹੀਂ ਕੀ ਕੁਝ ਕਹਿੰਦੇ ਰਹੇ, ਪਰ ਹੁਣ ਜਦੋਂ ਇਲੈਕਸ਼ਨ ਖਤਮ ਹੋ ਗਏ, ਰਿਜ਼ਲਟ ਆ ਗਏ, ਤੇ ਹੁਣ ਤੁਸੀਂ ਵੋਟ ਬੈਂਕ ਦੇ ਚੱਕਰਾਂ ਦੇ ਵਿੱਚ ਇੱਕ ਉਸ ਵਰਗ ਨੂੰ ਨੀਵਾਂ ਵਿਖਾ ਰਹੇ ਹੋ ਕਿ ਜੋ ਸਭ ਤੋਂ ਵੱਡਾ ਵਰਗ ਹੈ ਇਸ ਹਿੰਦੁਸਤਾਨ ਦਾ। ਤੇ ਮੇਰਾ ਮੰਨਣਾ ਹੈ ਕਿ ਮੈਂ ਆਪਣੀ ਪਾਰਟੀ ਵੱਲੋਂ ਇਹਦੀ ਬਿਲਕੁਲ ਨਿੰਦਾ ਕਰਦਾ ਵਾਂ ਤੇ ਸੈਂਟਰ ਤੋਂ ਮੰਗ ਕਰਦਾ ਕਿ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਬਿਲਕੁਲ ਦੋ ਸੌ ਪਚਾਨਵੇਂ ਇਹ ਲੱਗਣੀ ਚਾਹੀਦੀ ਹੈ। ਇੱਕ ਤੁਸੀਂ ਪੂਰੀ ਧਰਮ ਨੂੰ ਟਾਰਗੇਟ ਕੀਤਾ ਹੈ, ਤੁਸੀਂ ਇੱਕ ਸੌ ਪੱਚੀ ਕਰੋੜ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਮੇਰਾ ਤਾਂ ਮੰਨਣਾ ਹੈ ਹੁਣ ਵੀ ਜੇ ਹਿੰਦੂ ਨਾ ਜਾਗਿਆ ਤੇ ਲਾਹਨਤ ਹੈ ਹਿੰਦੂਆਂ ਦੇ ਉੱਪਰ। ਤੇ ਮੈਂ ਤੇ ਬਿਲਕੁਲ ਕਹੂੰਗਾ congress ਦਾ ਇੱਥੇ ਬਿਲਕੁਲ ਵਿਰੋਧ ਕਰਨਾ ਚਾਹੀਦਾ ਹੈ ਤੇ ਜਿਹੜੀਆਂ ਹੋਰ ਵੀ ਪਾਰਟੀਆਂ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਹੈ ਕਿ ਤੁਸੀਂ ਇੱਕ ਵਰਗ ਨੂੰ ਕਿੱਦਾਂ ਕਹਿ ਸਕਦੇ ਹੋ। ਤੁਸੀਂ ਇੱਕ ਵਿਅਕਤੀ ਨੂੰ ਕਹਿਣਾ ਤੁਸੀਂ ਕਹਿ ਸਕਦੇ ਹੋ, ਪਰ ਇੱਕ ਸੌ ਪੱਚੀ ਕਰੋੜ ਲੋਕਾਂ ਨੂੰ ਕਹਿਣਾ ਮੇਰੇ ਸਮਝ ਤੋਂ ਪਰੇ ਹੈ। ਤੇ ਜਿਹੜਾ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਹਿੰਦੂ ਆਪਣੇ ਆਪ ਨੂੰ ਕਹਿੰਦੇ ਨੇ, ਇੱਦਾਂ ਤਾਂ ਸ਼੍ਰੀ ਰਾਮ ਵੀ ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ, ਤੁਸੀਂ ਉਹਨਾਂ ਨੂੰ ਵੀ ਹਿੰਸਕ ਕਹਿ ਰਹੇ ਹੋ, ਹਨੂੰਮਾਨ ਜੀ ਨੂੰ ਵੀ ਹਿੰਸਕ ਕਹਿ ਰਹੇ ਹੋ, ਸ਼ਿਵ ਜੀ ਨੂੰ ਵੀ ਹਿੰਸਕ ਕਹਿ ਰਹੇ ਹੋ। ਇਹ ਤੇ ਸਾਫ਼-ਸਾਫ਼ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਣਾ ਚਾਹੀਦਾ।
ਮੋਦੀ ਜੀ ਨੇ ਵੀ ਇਸ ਚੀਜ਼ ਦਾ ਵਿਰੋਧ।
ਬਿਲਕੁਲ ਮੋਦੀ ਜੀ ਨੇ ਇਹਦਾ ਵਿਰੋਧ ਕੀਤਾ, ਆਪਣੀ ਕੁਰਸੀ ਤੋਂ ਉੱਠ ਕੇ ਕਿਹਾ ਕਿ ਇਹ ਬੜੇ ਗੰਭੀਰ ਵਿਸ਼ੇ ਹੈ, ਸਪੀਕਰ ਸਾਹਿਬ ਨੂੰ ਕਿਹਾ ਹੈ ਲੋਕ ਸਭਾ ਦੇ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ।
ਆਉਣ ਵਾਲੇ ਦਿਨਾਂ 'ਚ ਸ਼ਿਵ ਸੈਨਾ ਟਕਸਾਲੀ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਜੇ ਇੱਥੇ ਸੈਂਟਰ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਤਾਂ ਸਾਡੇ ਵੱਲੋਂ ਕੋਰਟ ਦਾ ਰੁਖ ਕੀਤਾ ਜਾਏਗਾ, ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਰੁਖ ਕੀਤਾ ਜਾਏਗਾ ਤੇ ਇੱਥੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਏਗੀ। ਇਹੋ ਜਿਹੀ ਚੀਜ਼ਾਂ ਇਹੋ ਜਿਹੀ ਚੀਜ਼ ਦਾ ਕੋਈ ਮਾਫੀ ਸਾਡੇ ਵੱਲੋਂ ਨਹੀਂ ਹੈ, ਹਿੰਦੂ ਸਮਾਜ ਵੱਲੋਂ ਕੋਈ ਮਾਫੀ ਨਹੀਂ ਹੈ ਕਿ ਤੁਸੀਂ ਪਹਿਲੇ ਇੱਕ ਵਰਗ ਨੂੰ ਖੁਸ਼ ਕਰਨ ਦੇ ਲਈ ਦੂਜੇ ਵਰਗ ਦੀ ਬੇਇੱਜ਼ਤੀ ਕਰੋ ਤੇ ਬਾਅਦ ਚੋਂ ਮਾਫੀਆਂ ਮੰਗੋ। ਇਹ ਬਿਲਕੁਲ ਬਰਦਾਸ਼ਤਯੋਗ ਨਹੀਂ ਹੈ।